ਇਸ ਵਾਰੀ ਪੰਜਾਬ ਚੋਂ ਤੇਰਾਂ ਜ਼ੀਰੋ ਲੋਕ ਸਭਾ 'ਚ।
ਪਿੱਠ ਲਵਾਤੀ ਤੁਸੀਂ ਮੇਰੀ। ਐਨੀ ਕੋਈ ਘਰ ਦੇ ਨੌਕਰ ਨਾਲ ਨਹੀਂ ਮਾੜੀ ਕਰਦੇ ਜਿੰਨੀ ਤੁਸੀਂ ਮੇਰੇ ਨਾਲ ਕਰਤੀ।
ਆਪਣੇ ਤਾਂ ਦਿਲ 'ਚ ਭਾਂਬੜ ਮੱਚ ਰਹੇ ਨੇ। ਮੈਂ
ਜਿਹੜਾ ਮੁੱਖ ਮੰਤਰੀ ਪਾਰਲੀਮੈਂਟ ਦੇ ਵਿੱਚ ਗਿਆਰਾਂ ਵਜੇ ਨਸ਼ੇ ਦੀ ਹਾਲਤ 'ਚ ਆਉਂਦਾ ਸੀ, ਉਹ ਹੁਣ ਸੂਬਾ ਚਲਾ ਰਿਹਾ ਹੈਗਾ ਸਰ।
पचहत्तर साल में, आजादी के बाद पचहत्तर साल में किसी गृह मंत्री ने आके इस किस्म की गुंडागर्दी का स्टेटमेंट दिया हो। खुलेआम धमकी पंजाब के लोगों को देके जा रहे हैं कि
कि जो rahul gandhi बोल रहा है वो सच है और नरेंद्र मोदी प्रधानमंत्री नहीं बन रहा है। खत्म कहानी।
बहुत सारे युवा जो हैं वो नशे की अंदर डूबे हुए हैं, नशे में डूबे हुए हैं। नशा खत्म करेंगे।
Education is not the amount of information that is put in the human brain. It must have man-making, character-making, and life-building assimilation of ideas.
Waheguru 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 Waheguru.
ਦੋਸਤੋ, ਚੋਣਾਂ ਦੇ ਨਤੀਜੇ ਆ ਗਏ ਨੇ। ਕਾਂਗਰਸੀ ਖੁਸ਼ੀਆਂ ਵਿੱਚ ਖੀਵੇ ਹੋਈ ਫਿਰਦੇ ਨੇ ਅਤੇ ਬਾਕੀ ਉਹ ਮੂੰਹ ਲਮਕਾ ਕੇ ਉਦਾਸ, ਹੈਰਾਨ, ਪਰੇਸ਼ਾਨ। ਇਹਨਾਂ ਚੋਣ ਨਤੀਜਿਆਂ ਤੋਂ ਬਾਅਦ ਬਹੁਤ ਸਾਰੇ ਵਿਸ਼ਲੇਸ਼ਕ, ਉਹਨਾਂ ਦਾ ਵੀ ਤਾਂ ਇਹੋ ਹਾਲ ਹੈ। ਅੱਜ ਇਸੇ ਵਿਸ਼ੇ ਉੱਪਰ ਜਾਣਕਾਰੀ ਪ੍ਰਾਪਤ ਕਰਾਂਗੇ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ।
B J P को तीन सौ सत्तर सीट और एन डी ए को चार सौ पार।
ਪੂਰੇ ਦੇਸ਼ ਦਾ ਪਹਿਲੀ ਵਾਰ ਅਨਾਉਂਸ ਕਰਨ ਲੱਗਿਆ ਤੁਹਾਡੇ ਸਾਹਮਣੇ, ਟੀਵੀ ਟੂਵੀ ਤੇ ਵੀ ਅੱਜ ਚੱਲੂਗਾ, ਜਾ ਕੇ ਦੇਖ ਲਿਓ। ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ, ਇਸ ਵਾਰੀ ਪੰਜਾਬ ਚੋਂ ਤੇਰਾਂ ਜ਼ੀਰੋ ਲੋਕ ਸਭਾ 'ਚ। ਸੂਪੜੇ ਸਾਫ਼ ਹੋਣਗੇ ਨਾ ਸਾਰਿਆਂ ਦੇ। ਮੈਨੂੰ ਲੋਕਾਂ ਨੇ ਦੱਸਤਾ, ਕਹਿੰਦੇ ਲੱਗਿਆ ਰਹਿ ਤੇਰੇ ਨਾਲ, ਪਰ ਮੈਨੂੰ ਇਸ ਤੋਂ ਬਾਅਦ ਹੋਰ ਕੀ ਚਾਹੀਦਾ?
ਦੋਸਤੋ, ਇਹਨਾਂ ਚੋਣ ਨਤੀਜਿਆਂ ਨੇ ਦੋਹਾਂ ਮਹਾਂਪੁਰਖਾਂ ਦੀ ਹਵਾ ਕੱਢ ਕੇ ਰੱਖ ਦਿੱਤੀ ਹੈ। ਕੇਂਦਰ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਦੋ ਸੌ ਚਾਲੀ ਸੀਟਾਂ ਪ੍ਰਾਪਤ ਹੋਈਆਂ ਹਨ। ਬੀਜੇਪੀ ਅਲਾਇੰਸ ਐਨਡੀਏ ਦੋ ਸੌ ਇਕਾਨਵੇਂ ਸੀਟਾਂ ਪ੍ਰਾਪਤ ਕਰਨ ਵਿੱਚ ਕਾਮਯਾਬ ਹੋਇਆ ਹੈ ਅਤੇ ਆਪਣੀ ਸਰਕਾਰ ਵੀ ਬਣਾ ਲਵੇਗਾ, ਪਰ ਉਸ ਦੀ ਜਿੱਤ ਇਹ ਜਿੱਤ ਥੋੜ੍ਹੀ ਹੈ ਉਦਾਸ ਉਦਾਸ। ਇਸ ਬਾਰੇ ਕਦੀ ਫੇਰ ਗੱਲ ਕਰਾਂਗੇ, ਪਰ ਅੱਜ ਆਪਾਂ ਆਪਣੀ ਪੰਜਾਬ ਸਟੇਟ ਉਸ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ। ਦੋਸਤੋ, ਮਾਨ ਸਾਹਿਬ ਇਹਨਾਂ ਚੋਣਾਂ ਦੌਰਾਨ ਸਭ ਨੂੰ ਟਿੱਚਰਾਂ ਕਰਦੇ ਹੋਏ ਤੇਰਾਂ ਜ਼ੀਰੋ ਦਾ ਨਾਅਰਾ ਲਗਾ ਰਹੇ ਸਨ ਲਗਾਤਾਰ, ਪਰ ਕਿੰਨੀਆਂ ਪਰ ਕਿੰਨੀਆਂ ਸੀਟਾਂ ਮਿਲੀਆਂ ਉਹਨਾਂ ਨੂੰ? ਤੇਰਾਂ ਵਿੱਚੋਂ ਤਿੰਨ। ਮਤਲਬ ਜੇ ਪਾਸ ਪਰਸੈਂਟ ਕੱਢੀਏ ਤਾਂ ਪੱਚੀ ਤੋਂ ਛੱਬੀ ਪਰਸੈਂਟ ਬਣਦਾ ਹੈ ਦੋਸਤੋ। ਇੰਜ ਦੋਸਤੋ, ਤੇਤੀ ਪਰਸੈਂਟ ਤੋਂ ਥੱਲੇ ਵਾਲੇ ਨੂੰ ਕੀ ਮੰਨਿਆ ਜਾਂਦਾ ਹੈ? ਫੇਲ। ਹੁਣ ਉਹਨਾਂ ਨੂੰ ਕੀ ਕਹਿਣਾ ਚਾਹੀਦਾ ਹੈ ਉਹਨਾਂ ਦੀ ਪਰਫੋਰਮੈਂਸ ਬਾਰੇ? ਉਮੀਦ ਹੈ ਹੁਣ ਦੋਸਤੋ ਸਾਡੇ ਸੀ ਐਮ ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ ਹਰੇਕ ਨੂੰ ਟਿੱਚ ਜਾਣ ਕੇ ਟਿੱਚਰਾਂ ਕਰਨ ਦੀ ਥਾਂ ਕੋਈ ਸਿਆਣੀ ਅਤੇ ਸੁਲਝੀ ਹੋਈ ਗੱਲ ਕਰਿਆ ਕਰਨਗੇ ਭਵਿੱਖ ਵਿੱਚ। ਆਖਰ ਉਹ ਤਿੰਨ ਕਰੋੜ ਪੰਜਾਬੀਆਂ ਦੇ ਸਾਡੇ ਨੁਮਾਇੰਦਗੇ ਹਨ ਪੰਜਾਬ ਵਿੱਚ, ਭਾਰਤ ਵਿੱਚ ਅਤੇ ਬਾਕੀ ਦੁਨੀਆ ਵਿੱਚ। ਦੋਸਤੋ, ਭਾਰਤੀ ਜਨਤਾ ਪਾਰਟੀ ਦਾ ਤਾਂ ਪੰਜਾਬ ਵਿੱਚ ਖਾਤਾ ਹੀ ਨਹੀਂ ਖੁੱਲ੍ਹਿਆ, ਜ਼ੀਰੋ, ਮਤਲਬ ਖਾਲੀ ਪਰਚਾ। ਇਹ ਤਾਂ ਕਹਿ ਨਹੀਂ ਸਕਦੇ ਕਿ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਵਿੱਚ ਲੋਕਾਂ ਨੇ ਬਿਲਕੁਲ ਹੀ ਨਕਾਰ ਦਿੱਤਾ ਹੈ, ਕਿਉਂਕਿ ਲਗਭਗ ਤਿੰਨ ਥਾਵਾਂ ਤੇ ਉਹ ਦੋ ਨੰਬਰ ਦੀ ਪੋਜੀਸ਼ਨ ਤੇ ਰਹੇ ਹਨ, ਪੂਰਾ ਸੰਘਰਸ਼, ਪੂਰਾ ਟੱਕਰ ਦੇ ਰਹੇ ਸਨ ਅਤੇ ਛੇ ਸੀਟਾਂ ਉੱਪਰ ਉਹ ਤਿੰਨ ਦੇ ਨੰਬਰ ਤਿੰਨ ਨੰਬਰ ਦੀ ਪੋਜੀਸ਼ਨ ਉੱਪਰ ਆਏ ਹਨ। ਇਸ ਤੋਂ ਇਲਾਵਾ ਇਹਨਾਂ ਚੋਣਾਂ ਵਿੱਚ ਉਹਨਾਂ ਦਾ ਵੋਟ ਪ੍ਰਤੀਸ਼ਤ ਵੀ ਥੋੜ੍ਹਾ ਵੱਧ ਕੇ ਸਤਾਰਾਂ ਫੀਸਦੀ ਹੋ ਗਿਆ ਹੈ, ਜੋ ਪੰਜਾਬ ਦੀ ਮੁੱਖ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਉਸ ਤੋਂ ਵੀ ਵੱਧ ਹੈ। ਦੋਸਤੋ, ਇਹਨਾਂ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਤੇਰਾਂ ਫੀਸਦੀ ਵੋਟ ਮਿਲੇ ਹਨ ਅਤੇ ਇੱਕ ਸੀਟ ਬਠਿੰਡੇ ਵਾਲੀ। ਆਪਾਂ ਆਪਣੀ ਲਾਸਟ ਵੀਡੀਓ ਵਿੱਚ ਇਹ ਸ਼੍ਰੋਮਣੀ ਅਕਾਲੀ ਦਲ ਬਾਰੇ ਐਨਾਲਿਸਿਸ ਕੀਤਾ ਸੀ ਕਿ ਉਹ ਸਿਰਫ ਇੱਕ ਹੀ ਸੀਟ ਦੀ ਆਸ ਰੱਖ ਸਕਦੇ ਹਨ ਪੰਜਾਬ ਵਿੱਚੋਂ ਜਿੱਤਣ ਦੀ, ਉਹ ਹੈ ਬਠਿੰਡੇ ਵਾਲੀ ਸੀਟ। ਬਠਿੰਡਾ ਹਲਕੇ ਦੇ ਵੋਟਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਨਿਰਾਸ਼ ਨਹੀਂ ਕੀਤਾ ਤੇ ਬੀਬਾ ਹਰਸਿਮਰਤ ਕੌਰ ਬਾਦਲ ਉਹਨਾਂ ਨੂੰ ਜਿਤਾ ਹੀ ਦਿੱਤਾ ਹੈ ਤੇ ਸੰਸਦ ਵਿੱਚ ਭੇਜ ਦਿੱਤਾ ਹੈ। ਦੋਸਤੋ, ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਪਰਫੋਰਮੈਂਸ ਉਸ ਦਾ ਸਟੀਕ ਆਕਲਨ ਕੀਤਾ ਗਿਆ ਸੀ। ਆਮ ਆਦਮੀ ਪਾਰਟੀ ਬਾਰੇ ਵੀ ਜੋ ਆਕਲਨ ਕੀਤਾ ਗਿਆ ਤਕਰੀਬਨ ਉਹ ਨੱਬੇ ਪਰਸੈਂਟ ਠੀਕ ਹੀ ਨਿਕਲਿਆ, ਪਰ ਭਾਰਤੀ ਜਨਤਾ ਪਾਰਟੀ ਭਾਜਪਾ ਉਸ ਨੂੰ ਅੰਡਰ ਕਰੰਟ ਸਮਝਿਆ ਜਾ ਰਿਹਾ ਸੀ, ਉਸ ਦੇ ਆਕਲਨ ਵਿੱਚ ਬਹੁਤ ਵੱਡੀ ਗਲਤੀ ਹੋਈ। ਉਹਨਾਂ ਨੂੰ ਪੰਜ ਤੋਂ ਛੇ ਸੀਟਾਂ ਦਿੱਤੀਆਂ ਜਾ ਰਹੀਆਂ ਸਨ, ਜਦੋਂ ਕਿ ਉਹਨਾਂ ਨੂੰ ਪ੍ਰਾਪਤ ਹੋਈਆਂ ਸਿਰਫ ਜ਼ੀਰੋ, ਹਾਂਜੀ ਜ਼ੀਰੋ। ਦੋਸਤੋ, ਇਹਨਾਂ ਚੋਣਾਂ ਵਿੱਚ ਬੇਸ਼ੱਕ ਸੰਗਠਨ ਦੇ ਤੌਰ ਤੇ ਭਾਜਪਾ ਪਹਿਲੇ ਨਾਲੋਂ ਮਜ਼ਬੂਤ ਹੋਈ ਹੈ, ਪਰ ਸੀਟਾਂ ਦੇ ਮਾਮਲੇ ਵਿੱਚ ਉਹ ਫਸੱਡੀ ਹੀ ਸਾਬਤ ਹੋਈ।
ਕਾਰਨ ਜਿਸ ਦਾ ਇੱਕ ਵੀਡੀਓ ਬਿਲਕੁਲ ਪਿਛਲੇ ਵਾਲੀ ਲਾਸਟ ਵੀਡੀਓ ਵਿੱਚ ਜ਼ਿਕਰ ਕੀਤਾ ਸੀ ਆਪਾਂ, ਪੰਜਾਬ ਵਿੱਚ ਭਾਜਪਾ ਪੱਛਮੀ ਬੰਗਾਲ ਵਾਲੀ ਗਲਤੀ ਦੁਹਰਾ ਰਹੀ ਹੈ। ਇਹਨਾਂ ਨੇ ਪੱਛਮੀ ਬੰਗਾਲ ਵਾਂਗ ਹੀ ਪੰਜਾਬ ਵਿੱਚ ਵੀ ਦੂਜੀਆਂ ਪਾਰਟੀਆਂ ਤੋਂ ਆਏ ਹੋਏ ਨੇਤਾਵਾਂ ਦੀ ਭੀੜ ਇਕੱਠੀ ਕਰ ਲਈ। ਇਹਨਾਂ ਵਿੱਚੋਂ ਬਹੁਤੇ ਨੇਤਾ ਨਹੀਂ, ਸਗੋਂ ਇਹ ਕਹਿਣਾ ਚਾਹੀਦਾ ਸੀ ਕਿ ਉਹ ਚੱਲੇ ਹੋਏ ਕਾਰਤੂਸ ਹਨ। ਬੇਸ਼ੱਕ ਇਹਨਾਂ ਨੇਤਾਵਾਂ ਦੇ ਪਾਰਟੀ ਵਿੱਚ ਆਉਣ ਨਾਲ ਭਾਜਪਾ ਨੂੰ ਭਵਿੱਖ ਵਿੱਚ ਪੰਜਾਬ ਵਿੱਚ ਆਪਣੇ ਪੈਰ ਜਮਾਉਣ ਵਿੱਚ ਬਹੁਤ ਜ਼ਿਆਦਾ ਸਹੂਲਤ ਹੋਵੇਗੀ, ਪਰ ਫੌਰੀ ਤੌਰ ਤੇ ਤਾਂ ਇਹ ਭਾਜਪਾ ਲਈ ਘਾਟੇ ਦਾ ਸੌਦਾ ਹੀ ਰਿਹਾ, ਕਿਉਂਕਿ ਉਹਨਾਂ ਨੂੰ ਕੋਈ ਪੰਜਾਬ ਵਿੱਚ ਸੀਟ ਪ੍ਰਾਪਤ ਹੀ ਨਹੀਂ ਹੋਈ। ਕਈ ਪੱਛਮੀ ਬੰਗਾਲ ਵਾਂਗੂ ਇਹਨਾਂ ਚੋਣਾਂ ਤੋਂ ਬਾਅਦ ਵਾਪਸ ਆਪਣੀਆਂ ਪਾਰਟੀਆਂ ਵਿੱਚ ਚਲੇ ਹੀ ਜਾਣਗੇ, ਇਹ ਲੋਕ ਜਾਣਦੇ ਸਨ। ਇਹਨਾਂ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਆਪਣੀ ਮਜ਼ਬੂਤ ਸੀਟਾਂ ਗੁਰਦਾਸਪੁਰ ਅਤੇ ਅੰਮ੍ਰਿਤਸਰ ਉਹ ਵੀ ਗਵਾ ਬੈਠੀ ਹੈ। ਦੋਸਤੋ, ਜੇ ਬੀਜੇਪੀ ਦੀ ਹਾਰ ਦੇ ਕਾਰਨਾਂ ਦੀ ਤਲਾਸ਼ ਕਰੀਏ ਤਾਂ ਪੰਜਾਬ ਵਿੱਚ ਪ੍ਰਮੁੱਖ ਕਾਰਨ ਕਾਂਗਰਸ ਤੋਂ ਆਏ ਹੋਏ ਬਹੁਤੇਰੇ ਨੇਤਾਵਾਂ ਨੂੰ ਟਿਕਟ ਦੇ ਦੇਣਾ ਸੀ, ਜੋ ਲੋਕਾਂ ਦੀਆਂ ਨਿਗਾਹਾਂ ਵਿੱਚ ਦਲ ਬਦਲੂ ਸਨ, ਮੌਕਾ ਪ੍ਰਸਤ ਸਨ। ਲੁਧਿਆਣੇ ਵਿੱਚ ਰਵਨੀਤ ਬਿੱਟੂ, ਜੋ ਬਹੁਤ ਜ਼ਿਆਦਾ ਮਜ਼ਬੂਤ ਕੈਂਡੀਡੇਟ ਸਮਝੇ ਜਾਂਦੇ ਸਨ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਸਿਮਰਜੀਤ ਸਿੰਘ ਬੈਂਸ ਨਾਲ। ਉਸ ਵਿੱਚ ਉਹਨਾਂ ਨੇ ਜੋ ਕੁਝ ਕਿਹਾ ਸੀ ਉਹ ਬੀਜੇਪੀ ਦੇ ਕੋਰ ਵੋਟਰਾਂ ਨੂੰ ਸ਼ਾਇਦ ਪਸੰਦ ਨਹੀਂ ਆਇਆ। ਖਾਸ ਕਰ ਉਹਨਾਂ ਨੇ ਜੋ ਬੀਜੇਪੀ ਦੀ ਟੋਪ ਲੀਡਰਸ਼ਿਪ ਬਾਰੇ ਜੋ ਬੋਲਿਆ ਸੀ ਉਸ ਵੀਡੀਓ ਵਿੱਚ, ਉਹੀ ਉਹਨਾਂ ਦੀ ਸ਼ਾਇਦ ਹਾਰ ਦਾ ਕਾਰਨ ਬਣਿਆ। ਇਹ ਸੱਚ ਹੈ ਕਿ ਪੰਜਾਬ ਵਿੱਚ ਦੋਸਤੋ ਹਿੰਦੂਆਂ ਨੂੰ ਦੂਜੇ ਦਰਜੇ ਦਾ ਵਸਨੀਕ ਸਮਝਿਆ ਜਾਂਦਾ ਹੈ ਜਾਂ ਕਹੀਏ ਘਟੀਆ ਸਮਝਿਆ ਜਾਂਦਾ ਹੈ। ਬੇਸ਼ੱਕ ਇਹ ਕੋਈ ਮੂੰਹੋਂ ਨਹੀਂ ਕਹਿੰਦਾ, ਪਰ ਬਹੁਤ ਸਾਰੇ ਮੌਕਿਆਂ ਤੇ ਉਹਨਾਂ ਦੇ ਵਿਵਹਾਰ ਤੋਂ ਇਹ ਝਲਕ ਹੀ ਪੈਂਦਾ ਹੈ। ਕੁਝ ਲੋਕ ਇਸ ਨੂੰ ਹਿੰਦੂ ਨਫ਼ਰਤ ਵੀ ਕਹਿ ਦਿੰਦੇ ਹਨ। ਉਹਨਾਂ ਨੂੰ ਡੀਗ੍ਰੇਡ ਕੀਤਾ ਜਾਂਦਾ ਹੈ ਤਕਰੀਬਨ ਬਹੁਤ ਸਾਰੇ ਖੇਤਰਾਂ ਵਿੱਚ। ਇਸ ਨੇ ਹਿੰਦੂ ਸਿੱਖ ਭਾਈਚਾਰਕ ਸਾਂਝ ਉੱਤੇ ਵੀ ਬਹੁਤ ਅਸਰ ਪਾਇਆ ਹੈ। ਇਸ ਤੋਂ ਇਲਾਵਾ ਪੰਜਾਬ ਵਿੱਚ ਦੋਸਤੋ ਕਿਸਾਨੀ ਅੰਦੋਲਨ ਨੇ ਵੀ ਭਾਰਤੀ ਜਨਤਾ ਪਾਰਟੀ ਨੂੰ ਵਾਹਵਾ ਨੁਕਸਾਨ ਪਹੁੰਚਾਇਆ, ਕੋਈ ਮੰਨੇ ਭਾਵੇਂ ਨਾ, ਪਰ ਇਹ ਸੱਚ ਹੈ। ਦੋਸਤੋ, ਇੱਕ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਪੰਜਾਬੀ ਕਿਸੇ ਵੀ ਕਾਇਰ, ਡਰਪੋਕ ਉਸ ਦੀ ਲੀਡਰਸ਼ਿਪ ਨਹੀਂ ਕਬੂਲਦੇ। ਭਾਰਤੀ ਜਨਤਾ ਪਾਰਟੀ ਦੀ ਟੋਪ ਲੀਡਰਸ਼ਿਪ ਨੂੰ ਹਾਂਜੀ ਇਹ ਬੇਸਿਕ ਪੁਆਇੰਟ ਸਮਝ ਹੀ ਨਹੀਂ ਆਇਆ, ਜੋ ਕਾਂਗਰਸ ਪਾਰਟੀ ਕਈ ਦਸ਼ਕਾਂ ਤੋਂ ਸਮਝੀ ਫਿਰਦੀ ਹੈ। ਦੋਸਤੋ, ਜੂਨ ਮਹੀਨੇ ਦਾ ਪਹਿਲਾ ਹਫ਼ਤਾ ਚੱਲ ਰਿਹਾ ਹੈ। ਇੱਕ ਜੂਨ ਨੂੰ ਚੋਣਾਂ ਹੋਈਆਂ ਤੇ ਚਾਰ ਜੂਨ ਨੂੰ ਨਤੀਜੇ। ਇਹਨਾਂ ਦਿਨਾਂ ਵਿੱਚ ਸਿੱਖ ਹਲਕਿਆਂ ਵਿੱਚ ਆਪਰੇਸ਼ਨ ਬਲੂ ਸਟਾਰ ਕਰਕੇ ਰੋਸ ਅਤੇ ਸੋਗ ਦੇ ਦਿਨ ਮਨਾਏ ਜਾਂਦੇ ਹਨ। ਕਿੰਨੀ ਹੈਰਾਨੀ ਵਾਲੀ ਗੱਲ ਹੈ ਦੋਸਤੋ, ਇਹਨਾਂ ਦਿਨਾਂ ਵਿੱਚ ਹੀ ਚੋਣਾਂ ਹੋਈਆਂ, ਚੋਣ ਨਤੀਜੇ ਆਏ ਅਤੇ ਕਾਂਗਰਸ ਸੱਤ ਸੀਟਾਂ ਪ੍ਰਾਪਤ ਕਰਨ ਵਿੱਚ ਕਾਮਯਾਬ ਰਹੀ। ਦੋਸਤੋ, ਦੋ ਹਜ਼ਾਰ ਉੱਨੀ ਵਿੱਚ ਕਾਂਗਰਸ ਨੇ ਅੱਠ ਸੀਟਾਂ ਪ੍ਰਾਪਤ ਕੀਤੀਆਂ ਸਨ, ਉਸ ਨੂੰ ਸਿਰਫ ਇੱਕ ਸੀਟ ਦਾ ਨੁਕਸਾਨ ਹੋਇਆ। ਦੋਸਤੋ, ਇਹਨਾਂ ਚੋਣਾਂ ਵਿੱਚ ਕਾਂਗਰਸ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਜੋ ਵੋਟਾਂ ਪਿਛਲੀ ਵਾਰ ਵਿਧਾਨ ਸਭਾ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਵੱਲ ਚਲੀਆਂ ਗਈਆਂ ਸਨ, ਉਸ ਦੀਆਂ ਉਹ ਬਹੁਤ ਹੱਦ ਤੱਕ ਵਾਪਸ ਕਾਂਗਰਸ ਵੱਲ ਫੇਰ ਸ਼ਿਫਟ ਹੋ ਗਈਆਂ ਹਨ, ਜਿਸ ਦਾ ਸਿੱਧਾ ਸਿੱਧਾ ਨੁਕਸਾਨ ਆਮ ਆਦਮੀ ਪਾਰਟੀ ਨੂੰ ਹੋਇਆ ਹੈ।
ਬਾਕੀ ਦੋਸਤੋ, ਕਾਂਗਰਸੀ ਟੋਪ ਲੀਡਰਸ਼ਿਪ ਨੇ ਕੁਝ ਚੋਣਾਂ ਵਿੱਚ ਅਜਿਹੇ ਵਾਅਦੇ ਕੀਤੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਆਮ ਵੋਟਰਾਂ ਉੱਪਰ ਅਸਰ ਪਾਇਆ। ਖਾਸ ਕਰ ਪੁਰਾਣੀ ਪੈਨਸ਼ਨ ਸਕੀਮ, ਉਸ ਦੀ ਬਹਾਲੀ, ਅਗਨੀਵੀਰ ਯੋਜਨਾ ਨੂੰ ਰੱਦ ਕਰਨਾ ਅਤੇ ਸੰਵਿਧਾਨ ਬਚਾਓ ਦਾ ਨਾਅਰਾ, ਖਾਸ ਕਰ ਰਿਜ਼ਰਵੇਸ਼ਨ ਖਤਮ ਹੋਣ ਦਾ ਜੋ ਸ਼ੋਸ਼ਾ ਛੱਡਿਆ ਗਿਆ, ਉਹ ਆਮ ਵੋਟਰਾਂ ਵਿੱਚ, ਖਾਸ ਕਰਕੇ ਗਰੀਬ ਵੋਟਰਾਂ ਅਤੇ ਦਲਿਤ ਵੋਟਰਾਂ ਵਿੱਚ ਬਹੁਤ ਜ਼ਿਆਦਾ ਕੰਮ ਕਰ ਗਿਆ। ਦਲਿਤ ਰਾਜਨੀਤੀ ਦੇ ਗੜ੍ਹ ਜਲੰਧਰ, ਜਿੱਥੋਂ ਪੰਜਾਬ ਦੇ ਕਿਸੇ ਵੇਲੇ ਸੀਐਮ ਰਹਿ ਚੁੱਕੇ ਚਰਨਜੀਤ ਸਿੰਘ ਚੰਨੀ ਜਿੱਤੇ ਹਨ। ਦੋਸਤੋ, ਦਲਿਤ ਰਾਜਨੀਤੀ ਦੇ ਗੜ੍ਹ ਜਲੰਧਰ ਤੋਂ ਜਿੱਥੋਂ ਪੰਜਾਬ ਦੇ ਐਕਸ ਸੀਐਮ ਚਰਨਜੀਤ ਸਿੰਘ ਚੰਨੀ ਜਿੱਤੇ ਹਨ, ਉਹ ਇਸ ਵੱਲ ਇਸ਼ਾਰਾ ਕਰਦਾ ਹੈ ਕਿ ਆਮ ਵੋਟਰਾਂ ਉੱਪਰ ਇਹਨਾਂ ਉਠਾਏ ਗਏ ਮੁੱਦਿਆਂ ਦਾ ਕੀ ਅਸਰ ਹੋਇਆ। ਬੇਸ਼ੱਕ ਗੱਲ ਸੱਚ ਹੋਵੇ ਜਾਂ ਝੂਠ, ਪਰ ਜੋ ਅਫਵਾਹ ਉੱਡਦੀ ਹੈ ਉਹ ਆਮ ਲੋਕਾਂ ਉੱਪਰ ਅਸਰ ਤਾਂ ਪਾਉਂਦੀ ਹੀ ਹੈ। ਚਲੋ ਦੋਸਤੋ, ਜੋ ਜਿੱਤੇ ਹਨ ਉਹ ਵਧਾਈ ਦੇ ਹੱਕਦਾਰ ਹਨ। ਜਨਤਾ ਦਾ ਫੈਸਲਾ ਲੋਕਤੰਤਰ ਵਿੱਚ ਸਭ ਤੋਂ ਉੱਪਰ ਹੁੰਦਾ ਹੈ। ਸਭ ਤੋਂ ਬੁਰਾ ਹਾਲ ਪੰਜਾਬ ਵਿੱਚ ਆਮ ਆਦਮੀ ਪਾਰਟੀ ਦਾ ਹੋਇਆ। ਉਹ ਤੇਰਾਂ ਜ਼ੀਰੋ ਦਾ ਦਾਅਵਾ ਕਰਦੇ ਸਨ, ਪੰਜਾਬ ਵਿੱਚ ਸੱਤਾ ਵੀ ਉਹਨਾਂ ਦੀ ਸੀ। ਇਸ ਦੇ ਬਾਵਜੂਦ ਵੀ ਉਹਨਾਂ ਨੂੰ ਪੰਜਾਬ ਵਿੱਚ ਸਿਰਫ ਤਿੰਨ ਸੀਟਾਂ ਪ੍ਰਾਪਤ ਹੋਈਆਂ। ਕਈ ਮੌਜੂਦਾ ਕੈਬਨਿਟ ਮੰਤਰੀ ਵੀ ਹਾਰ ਗਏ ਹਨ। ਦੋਸਤੋ, ਇਹ ਪੰਜਾਬ ਵਿੱਚ ਸਾਫ਼-ਸਾਫ਼ ਇਸ਼ਾਰਾ ਕਰਦਾ ਹੈ ਕਿ ਆਮ ਆਦਮੀ ਪਾਰਟੀ ਵੱਲ ਜੋ ਕਾਂਗਰਸ ਦੇ ਵੋਟਰ ਗਏ ਸਨ, ਉਹ ਵਾਪਸ ਕਾਂਗਰਸ ਵੱਲ ਚਲੇ ਗਏ ਹਨ ਅਤੇ ਬਾਕੀ ਹੋਰ ਪਾਰਟੀਆਂ ਵੱਲ ਵੀ। ਚਲੋ ਦੋਸਤੋ, ਜੋ ਜਿੱਤੇ ਹਨ ਉਹ ਵਧਾਈ ਦੇ ਹੱਕਦਾਰ ਹਨ। ਜਨਤਾ ਦਾ ਫੈਸਲਾ ਲੋਕਤੰਤਰ ਵਿੱਚ ਸਭ ਤੋਂ ਉੱਪਰ ਹੁੰਦਾ ਹੈ। ਪਰ ਪੰਜਾਬ ਵਿੱਚ ਜਿੱਤੇ ਹੋਏ ਤੇਰਾਂ ਦੇ ਤੇਰਾਂ ਐਮਪੀ ਦੋਸਤੋ, ਇਹ ਕੇਂਦਰ ਵਿੱਚ ਜਾ ਕੇ ਸੰਸਦ ਵਿੱਚ ਕਿੱਥੇ ਬੈਠਣਗੇ? ਆਪੋਜੀਸ਼ਨ ਪਾਰਟੀ ਦੇ ਖੇਮੇ ਵਿੱਚ ਇੱਕ ਵੀ ਐਮਪੀ ਉਹ ਨਹੀਂ ਹੈ ਜੋ ਸੱਤਾ ਧਿਰ ਵਿੱਚ ਬਹਿ ਕੇ ਪੰਜਾਬ ਦੀ ਨੁਮਾਇੰਦਗੀ ਕਰੇ। ਦੋਸਤੋ, ਇੱਥੇ ਇੱਕ ਹੋਰ ਸੋਚਣ ਵਾਲੀ ਗੱਲ ਹੈ ਜੋ ਸ਼ਾਇਦ ਹੋ ਸਕਦਾ ਹੈ ਕੋਈ ਨਾ ਸੋਚੇ। ਪੰਜਾਬ ਵਿੱਚੋਂ ਜੋ ਤੇਰਾਂ ਐਮਪੀ ਜਿੱਤੇ ਹਨ, ਜਦੋਂ ਸੰਸਦ ਵਿੱਚ ਜਾ ਕੇ ਬੈਠਣਗੇ ਤਾਂ ਇਹ ਕਿਹੜੀ ਧਿਰ ਵਿੱਚ ਬੈਠਣਗੇ? ਦੋਸਤੋ, ਜੇ ਸੋਚਿਆ ਜਾਵੇ ਤਾਂ ਸਾਰੇ ਹੀ ਆਮ ਆਦਮੀ ਪਾਰਟੀ, ਕਾਂਗਰਸ ਅਤੇ ਖਾਸ ਕਰਕੇ ਜੋ ਆਜ਼ਾਦ ਜਿੱਤੇ ਹਨ, ਇਹ ਕਿੱਧਰ ਬੈਠਣਗੇ? ਇਹ ਆਪੋਜੀਸ਼ਨ ਪਾਰਟੀ ਵਿੱਚ ਹੀ ਬੈਠਣਗੇ, ਕਿਉਂਕਿ ਸੱਤਾ ਧਿਰ ਵਿੱਚ ਸ਼ਾਇਦ ਹੋ ਸਕਦਾ ਹੈ ਕਿ ਭਾਰਤੀ ਜਨਤਾ ਪਾਰਟੀ, ਐਨਡੀਏ ਅਲਾਇੰਸ ਉਹ ਬੈਠੇ। ਦੋਸਤੋ, ਪੰਜਾਬ ਦੀ ਸਿਰਫ ਇੱਕ ਹੀ ਸੀਟ ਹੈ ਜੋ ਸੱਤਾ ਧਿਰ ਵਿੱਚ ਜਾ ਕੇ ਬਹਿ ਸਕਦੀ ਹੈ, ਉਹ ਹੈ ਬਠਿੰਡੇ ਵਾਲੀ ਸੀਟ। ਉਹਨਾਂ ਦਾ ਆਪਣੇ ਵੋਟਰਾਂ ਨੂੰ ਵਾਅਦਾ ਸੀ ਕਿ ਉਹ ਭਾਰਤੀ ਜਨਤਾ ਪਾਰਟੀ ਅਤੇ ਆਰ ਐਸ ਐਸ ਦਾ ਸਾਥ ਕਦੇ ਵੀ ਨਹੀਂ ਦੇਣਗੇ ਅਤੇ ਨਾ ਹੀ ਉਹਨਾਂ ਦਾ ਸਾਥ ਲੈਣਗੇ। ਪਰ ਦੋਸਤੋ, ਇਹ ਤਾਂ ਪੋਲੀਟੀਸ਼ੀਅਨ ਹਨ, ਕਦੋਂ ਪਲਟੀ ਮਾਰ ਜਾਣ ਕੁਝ ਪਤਾ ਨਹੀਂ ਹੁੰਦਾ। ਇਸ ਤੋਂ ਇਲਾਵਾ ਦੋਸਤੋ, ਦੋ ਸੀਟਾਂ ਜੋ ਆਜ਼ਾਦ ਜਿੱਤੀਆਂ ਹਨ, ਇਹਨਾਂ ਵਿੱਚੋਂ ਇੱਕ ਸੀਟ ਪੰਥਕ ਸੀਟ ਖਡੂਰ ਸਾਹਿਬ ਵਾਲੀ, ਉੱਥੇ ਜਿੱਤ ਪ੍ਰਾਪਤ ਹੋਈ ਹੈ ਡਿਬਰੂਗੜ੍ਹ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ। ਉਹਨਾਂ ਦੇ ਬਿਆਨ, ਜੋ ਕੁਝ ਉਹਨਾਂ ਦੀ ਵਿਚਾਰਧਾਰਾ ਹੈ, ਉਹ ਤਾਂ ਸਾਰੇ ਜਾਣਦੇ ਹੀ ਹਨ। ਉਹ ਤਾਂ ਆਰ ਐਸ ਐਸ, ਹਿੰਦੂ ਪਾਰਟੀ, ਭਾਜਪਾ ਉਹਨਾਂ ਦੇ ਘੋਰ ਵਿਰੋਧੀ ਮੰਨੇ ਜਾਂਦੇ ਹਨ। ਉਹ ਤਾਂ ਕਿਸੇ ਸਰਕਾਰ ਤੱਕ ਨੂੰ ਨਹੀਂ ਮੰਨਦੇ।
ਨਹੀਂ, ਪੰਜਾਬ ਤੇ ਪਾਕਿਸਤਾਨ 'ਚ ਵੀ ਹੈਗਾ।
Punjabi ਮੇਰੀ ਐਥਨੀਸਿਟੀ ਪਛਾਣ ਹੈ। ਭਾਰਤੀ ਹੋਣਾ ਇੱਕ ਕੰਸਟਰਕਟਿਵ ਪਛਾਣ ਹੈ ਜਿਹੜੀ ਬਣਾਈ ਗਈ ਹੈ। ਪੰਜਾਬੀ ਹੋਣਾ ਸਾਡੀ ਕੁਦਰਤੀ ਪਛਾਣ ਹੈ। ਸਿੱਖ ਮੇਰਾ ਧਾਰਮਿਕ ਰੂਪ ਦੇ ਵਿੱਚ ਸਾਡੀ ਪਛਾਣ ਹੈ। ਸੋ ਮੈਨੂੰ ਐਂ ਲੱਗਦਾ ਵੀ ਜਿਹੜੀ ਕੰਸਟਰਕਟਿਵ ਪਛਾਣ ਹੈ ਜਿਹੜੀ ਬਣਾਈ ਗਈ ਹੈ ਲੋਕਾਂ ਨੂੰ ਨੈਸ਼ਨਲਿਜ਼ਮ ਦੇ ਭਾਵ 'ਚ ਜੋੜਨ ਲਈ, ਮੈਂ ਉਹਦੇ ਨਾਲ ਆਪਣੇ ਆਪ ਨੂੰ ਐਫੀਲੀਏਟ ਨਾ ਵੀ ਕਰਾਂ ਤਾਂ ਐਡੀ ਕਿਹੜੀ ਗੱਲ ਹੈ।
ਉਹ ਆਪਣੇ ਆਪ ਦੀ ਆਇਡੈਂਟੀਟੀ ਅਲੱਗ ਹੀ ਮੰਨਦੇ ਹਨ। ਉਹ ਤਾਂ ਪਾਸਪੋਰਟ ਨੂੰ ਵੀ ਮਾਤਰ ਇੱਕ ਆਇਡੈਂਟੀਟੀ ਮੰਨਦੇ ਹੋਏ ਆਪਣੇ ਆਪ ਨੂੰ ਭਾਰਤ ਵਾਸੀ ਹੋਣ ਤੋਂ ਇਨਕਾਰੀ ਕਰਦੇ ਹਨ। ਦੋਸਤੋ, ਉਹ ਵੱਖਵਾਦੀ ਵਿਚਾਰਧਾਰਾ ਦੇ ਕੱਟੜ ਸਮਰਥਕ ਬਣ ਕੇ ਇਹਨਾਂ ਚੋਣਾਂ ਵਿੱਚ ਜਿੱਤ ਕੇ ਸਾਹਮਣੇ ਆਏ ਹਨ। ਹੁਣ ਵੇਖਣ ਵਾਲੀ ਗੱਲ ਹੋਵੇਗੀ, ਉਹ ਐਮਪੀ ਦੀ ਚੋਣ ਤਾਂ ਜਿੱਤ ਚੁੱਕੇ ਹਨ, ਪਰ ਚੋਣ ਜਿੱਤਣ ਤੋਂ ਬਾਅਦ ਸੰਸਦ ਵਿੱਚ ਜਾ ਕੇ ਸਹੁੰ ਵੀ ਲੈਣੀ ਪੈਂਦੀ ਹੈ। ਉੱਥੇ ਕਿਹਾ ਜਾਂਦਾ ਹੈ ਕਿ ਉਹ ਭਾਰਤ ਦੀ ਏਕਤਾ ਅਤੇ ਅਖੰਡਤਾ ਲਈ ਕੰਮ ਕਰਨਗੇ, ਇਹ ਸਹੁੰ ਚੁੱਕਣੀ ਪੈਂਦੀ ਹੈ। ਇਹ ਵੇਖਣ ਵਾਲੀ ਗੱਲ ਹੋਵੇਗੀ ਕਿ ਉਹ ਸੰਸਦ ਵਿੱਚ ਜਾ ਕੇ ਕੀ ਇਹ ਸਹੁੰ ਚੁੱਕਦੇ ਹਨ। ਜੇ ਇਹ ਇੰਜ ਕਰ ਲੈਂਦੇ ਹਨ ਤਾਂ ਉਹ ਆਪਣੇ ਪਿਛਲੇ ਜੋ ਕੁਝ ਕੀਤਾ ਹੋਇਆ ਹੈ ਉਸ ਤੋਂ ਬਿਲਕੁਲ ਹੀ ਪਲਟੀ ਮਾਰ ਕੇ ਉਸ ਤੋਂ ਮੁਨਕਰ ਹੋ ਜਾਣਗੇ। ਬਹੁਤ ਹੀ ਸ਼ਰਮਨਾਕ ਸਥਿਤੀ ਹੋਵੇਗੀ ਆਮ ਲੋਕਾਂ ਅਤੇ ਆਮ ਵੋਟਰਾਂ ਅਤੇ ਉਹਨਾਂ ਦੇ ਸਮਰਥਕਾਂ ਲਈ। ਇਸ ਤੋਂ ਇਲਾਵਾ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ, ਉਹ ਵੀ ਆਜ਼ਾਦ ਐਮਪੀ ਜਿੱਤੇ ਹਨ, ਐਂਟੀ ਬੀਜੇਪੀ, ਪਰ ਉਹ ਸੰਸਦ ਵਿੱਚ ਜਾ ਕੇ ਕਿੱਥੇ ਬੈਠਣਗੇ? ਦੋਸਤੋ, ਸੰਸਦ ਵਿੱਚ ਦੋ ਧਿਰਾਂ ਹੁੰਦੀਆਂ ਹਨ, ਇੱਕ ਸੱਤਾਧਾਰੀ ਧਿਰ ਅਤੇ ਦੂਜੀ ਵਿਰੋਧੀ ਧਿਰ। ਸੱਤਾ ਧਿਰ ਧਿਰ ਦੀ ਅਗਵਾਈ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਅਤੇ ਵਿਰੋਧੀ ਧਿਰ ਦੀ ਅਗਵਾਈ ਕਰਨ ਦੀ ਸੰਭਾਵਨਾ ਹੈ ਕਾਂਗਰਸ ਪਾਰਟੀ, ਚੁਰਾਸੀ ਵਾਲੀ ਬਲੂ ਸਟਾਰ ਵਾਲੀ ਕਾਂਗਰਸ ਪਾਰਟੀ। ਦੋਸਤੋ, ਇਹ ਜਾਣਨਾ ਰੋਚਕ ਹੋਵੇਗਾ ਕਿ ਸਾਡੇ ਚੁਣੇ ਹੋਏ ਐਮਪੀ ਉੱਥੇ ਜਾ ਕੇ ਕਿੱਧਰ ਬਹਿੰਦੇ ਹਨ। ਸੱਤਾ ਧਿਰ ਵਿੱਚ ਬੈਠਣ ਦੀ ਕੋਈ ਸੰਭਾਵਨਾ ਨਹੀਂ ਹੈ। ਦੋਸਤੋ, ਇਹਨਾਂ ਚੋਣਾਂ ਵਿੱਚ ਬੜੀ ਹੀ ਅਜੀਬ ਸਥਿਤੀ ਪੈਦਾ ਹੋਈ ਹੈ। ਸਾਰੇ ਹੀ ਜੋ ਚੁਣੇ ਹੋਏ ਐਮਪੀ ਹਨ, ਇਹ ਦਾਅਵਾ ਕਰਦੇ ਹਨ ਕਿ ਉਹ ਵਿਰੋਧੀ ਧਿਰ ਵਿੱਚ ਜਾ ਕੇ ਬੈਠਣਗੇ, ਕਿਸੇ ਵੀ ਤਰ੍ਹਾਂ ਭਾਜਪਾ ਦੇ ਸਮਰਥਨ ਵਿੱਚ ਨਹੀਂ। ਇੰਜ ਪੰਜਾਬ ਦੀ ਸੱਤਾ ਧਿਰ ਵਿੱਚ ਕੋਈ ਨੁਮਾਇੰਦਗੀ ਹੋਵੇਗੀ ਹੀ ਨਹੀਂ। ਬੜੀ ਰੋਚਕ ਗੱਲ ਹੈ ਦੋਸਤੋ, ਇਹ ਜਾਣਨਾ ਰੋਚਕ ਹੋਵੇਗਾ। ਇਹਨਾਂ ਵਿਸ਼ਿਆਂ ਉੱਪਰ ਬਹੁਤ ਜਾਣਕਾਰੀ ਸਾਂਝੀ ਕੀਤੀ ਜਾ ਸਕਦੀ ਹੈ, ਪਰ ਆਪਾਂ ਅਗਲੀ ਵੀਡੀਓ ਵਿੱਚ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜਾ ਜੋ ਦਸ ਜੂਨ ਨੂੰ ਆ ਰਿਹਾ ਹੈ ਉਸ ਬਾਰੇ ਗੱਲ ਕਰਾਂਗੇ ਅਤੇ ਇਸ ਤੋਂ ਇਲਾਵਾ ਥੋੜ੍ਹੀ ਥੋੜ੍ਹੀ ਜੂਨ ਚੁਰਾਸੀ ਬਾਰੇ ਵੀ। ਉਮੀਦ ਹੈ ਦੋਸਤੋ ਵੀਡੀਓ ਤੁਹਾਨੂੰ ਪਸੰਦ ਆ ਰਹੀਆਂ ਹੋਣਗੀਆਂ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।